ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਨਾਮ ਕੇ ਜਹਾਜ਼, ਬਾਣੀ ਕੇ ਬੋਹਿਥ, ਪੰਜਵੇਂ ਗੁਰੂ ਨਾਨਕ, ਗੁਰੂ ਨਾਨਕ ਦਾ ਪੰਜਵਾਂ ਜਾਮਾ, ਪ੍ਰਤੱਖ ਹਰੀ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੁਨੀਆ ਦੇ ਵਿੱਚ ਜਿਸ ਦੀ ਕੋਈ ਹੋਰ ਉਦਾਹਰਣ ਨਹੀਂ ਮਿਲਦੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ gurbani ਦੇ ਪੁੰਜ ਨੇ, ਉੱਥੇ ਸਤਿਗੁਰੂ ਕੁਰਬਾਨੀ ਦੇ ਵੀ ਪੁੰਜ ਨੇ। ਜਿੱਥੇ gurbani ਤੇ ਕੁਰਬਾਨੀ ਦੇ ਪੁੰਜ ਨੇ, ਉੱਥੇ ਸਤਿਗੁਰੂ ਮਿਹਰਬਾਨੀ ਦੇ ਵੀ ਪੁੰਜ ਨੇ। ਸਤਿਗੁਰੂ gurbani ਦੇ ਪੁੰਜ ਕਿਉਂ ਨੇ? ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਰਾਮਸਰ ਦੀ ਧਰਤੀ ਤੇ ਸਤਿਗੁਰੂ ਜੀ ਨੇ ਪਾਵਨ ਬੀੜ, ਜਿਸ ਨੂੰ ਸਿੱਖ ਸੰਗਤਾਂ ਆਦਿ ਬੀੜ ਨਾਮ ਨਾਲ ਮੁਖਾਤਬ ਹੁੰਦੀਆਂ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਆਦਿ ਬੀੜ ਤਿਆਰ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਰਵਾਇਆ। ਸਤਿਗੁਰੂ ਜੀ ਨੇ ਬੇਅੰਤ ਬਾਣੀ, ਬਾਣੀ ਦਾ ਅੰਤ ਨਹੀਂ, ਕੋਈ ਹਿਸਾਬ ਨਹੀਂ, ਕੋਈ ਗਿਣਤੀ ਮਿਣਤੀ ਨਹੀਂ, ਪਰ ਵਿਦਵਾਨਾਂ ਦੀ ਰਾਏ ਅਨੁਸਾਰ ਤਕਰੀਬਨ 2200 ਸ਼ਬਦ ਦੇ ਕਰੀਬ ਸਤਿਗੁਰੂ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਜਿੱਥੇ gurbani ਦੇ ਪੁੰਜ, ਉੱਥੇ ਕੁਰਬਾਨੀ ਦੇ ਵੀ ਪੁੰਜ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖੀ ਦੇ ਲਈ, ਸਿੱਖਾਂ ਲਈ, ਸਿੱਖ ਸੰਗਤ ਦੇ ਲਈ ਆਪਣੇ ਤਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਤੱਤੀ ਤਵੀ ਤੇ ਬੈਠ ਕੇ ਸੀਸ ਵਿੱਚ ਗਰਮ ਰੇਤ ਪਵਾ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਾ ਜਾਮ ਪੀਤਾ। ਸਤਿਗੁਰੂ ਇਸ ਕਰਕੇ ਸ਼ਹੀਦਾਂ ਦੇ ਸਿਰਤਾਜ ਹਨ, ਸ਼ਹੀਦਾਂ ਵਿੱਚੋਂ ਸ਼੍ਰੋਮਣੀ ਹਨ। ਸ਼ਹੀਦੀ ਦਾ ਬੀਜ ਸਤਿਗੁਰੂ ਜੀ ਨੇ ਤੱਤੀ ਤਵੀ ਤੇ ਬੈਠ ਕੇ ਬੀਜ ਦਿੱਤਾ ਹੈ। ਜਿੱਥੇ ਸਤਿਗੁਰੂ ਕੁਰਬਾਨੀ ਦੇ, gurbani ਦੇ ਪੁੰਜ ਨੇ, ਉੱਥੇ ਮਿਹਰਬਾਨੀ ਦੇ ਵੀ ਪੁੰਜ ਨੇ। ਸਤਿਗੁਰੂ ਨੇ ਜੀਵਨ ਵਿੱਚ ਬੜੇ ਵੱਡੇ ਪਰਉਪਕਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀਵਨ ਦੇ ਵਿੱਚ ਜੇ ਸਿੱਖਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅਸੀਂ ਕਿਰਤ ਕਰਨ ਵਾਲੇ ਆ, ਬਹੁਤੀ ਸੇਵਾ ਬਹੁਤਾ ਨਾਮ ਨਹੀਂ ਜਪਿਆ ਜਾਂਦਾ, ਸਾਡੇ ਉਧਾਰ ਲਈ ਕਿਰਪਾ ਕਰੋ। ਤਾਂ ਰਾਮਸਰ ਦੀ ਧਰਤੀ ਤੇ ਸਤਿਗੁਰੂ ਜੀ ਨੇ ਇੱਥੇ ਅੰਮ੍ਰਿਤਸਰ ਵਿਖੇ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਉਚਾਰਨ ਕਰਕੇ ਬਖਸ਼ਿਸ਼ ਕਰ ਦਿੱਤੀ ਕਿ ਕੋਈ ਵੀ ਗੁਰਸਿੱਖ ਮਾਈ ਭਾਈ 24 ਘੰਟਿਆਂ 'ਚ ਭਾਵੇਂ ਇੱਕ ਵਾਰ ਸੁਖਮਨੀ ਸਾਹਿਬ ਦਾ ਪਾਠ ਕਰ ਸੁਣ ਲਵੇ, ਉਹਦੇ 24 ਘੰਟੇ ਦੇ ਸਵਾਸ ਸਫਲੇ ਹੋ ਜਾਇਆ ਕਰਨਗੇ। ਦੁਨੀਆ ਦੇ ਕਿਸੇ ਧਰਮ ਦੇ ਵਿੱਚ ਏਡਾ ਵੱਡਾ ਪਰਉਪਕਾਰ, ਏਡੀ ਵੱਡੀ ਬਖਸ਼ਿਸ਼ ਕਿਤੇ ਨਹੀਂ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਕੱਤਰਿਤ ਕੀਤੀ, ਗੁਰਸਿੱਖਾਂ ਦੇ ਲਈ ਸਦਾ ਵਾਸਤੇ ਪਰਉਪਕਾਰ ਕੀਤਾ, ਉੱਥੇ gurbani ਸਤਿਗੁਰੂ ਮਹਾਰਾਜ ਨੇ ਇੱਕ ਥਾਂ ਕਰਕੇ ਬੀੜ ਤਿਆਰ ਕਰਕੇ, ਬੀੜ ਤਿਆਰ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਨੇ ਬੀੜ ਪ੍ਰਕਾਸ਼ ਕਰਨ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਿਆਰ ਕੀਤਾ। ਕਈ ਭਾਵੇਂ ਕਹਿੰਦੇ ਆ ਵੀ ਸਤਿਗੁਰੂ ਮਹਾਰਾਜ ਨੂੰ ਆਹ ਚੀਜ਼ ਦੀ ਲੋੜ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਹ ਚੀਜ਼ ਦੀ ਲੋੜ ਨਹੀਂ। ਮੈਂ ਕਹਿੰਦਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਜੀਵਨ ਤੋਂ ਸਿੱਖਿਆ ਲਓ, ਇਤਿਹਾਸ ਪੜ੍ਹੋ। ਬੀੜ ਤਿਆਰ ਕਰਨ ਤੋਂ ਪਹਿਲਾਂ ਬੀੜ ਦੇ ਪ੍ਰਕਾਸ਼ ਦੀ ਜਗ੍ਹਾ ਤਿਆਰ ਕੀਤੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਿਆਰ ਕੀਤਾ ਹੈ। ਜਿੱਥੇ ਸਤਿਗੁਰੂ ਜੀ ਨੇ ਪਹਿਲਾ ਪ੍ਰਕਾਸ਼ ਪਹਿਲੇ ਹੈੱਡ ਗ੍ਰੰਥੀ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਥਾਪਿਆ, ਉੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੇਖੋ ਸੁਖਾਸਨ ਉਸੇ ਜਗ੍ਹਾ ਤੇ ਨਹੀਂ ਕੀਤਾ। ਕਈ ਵਾਰ ਅਸੀਂ ਭੁੱਲੜ ਲੋਕ ਕਈ ਐਸੇ ਥਾਵਾਂ ਤੇ ਜਿਨ੍ਹਾਂ ਨੇ ਕਿਤੇ ਸੰਥਿਆ ਨਹੀਂ ਕੀਤੀ ਹੁੰਦੀ ਨਹੀਂ, ਕਿਸੇ ਗੁਰਮੁਖਾਂ ਪਾਸੋਂ ਸਿੱਖਿਆ ਨਹੀਂ ਲਈ, ਉਹ ਸਤਿਗੁਰੂ ਮਹਾਰਾਜ ਦੀ ਸੇਵਾ ਬਾਬਤ ਪੂਰਾ ਨਹੀਂ ਜਾਣਦੇ। ਸਤਿਗੁਰੂ ਦੇ ਇਤਿਹਾਸ ਨੂੰ ਪੜ੍ਹੀਏ, ਜਿੱਥੇ ਮਹਾਰਾਜ ਨੇ ਪ੍ਰਕਾਸ਼ ਕੀਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉੱਥੇ ਸੁਖਾਸਨ ਨਹੀਂ ਕੀਤਾ। ਸੁਖਾਸਨ ਕੋਠਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਕੀਤਾ। ਫਿਰ ਜਿੱਥੇ ਸੁਖਾਸਨ ਕੀਤਾ ਉਹਦੇ ਬਰਾਬਰ ਨਹੀਂ ਆਰਾਮ ਕੀਤਾ। ਅੱਜ ਵੀ ਉਸ ਯਾਦ ਦੇ ਵਿੱਚ ਉਸ ਪਲੰਗ ਦੇ ਥੱਲੇ ਵਿਛਾਈ ਕੀਤੀ ਜਾਂਦੀ ਹੈ, ਸਤਿਗੁਰੂ ਉਸ ਪਲੰਗ ਦੇ ਥੱਲੇ ਵਿਰਾਜੇ। ਕਿੱਡੀਆਂ ਬਖਸ਼ਿਸ਼ਾਂ ਕੀਤੀਆਂ, ਜਿੱਥੇ ਤਰਨ ਤਾਰਨ ਸਾਹਿਬ ਅਸਥਾਨ ਬਖਸ਼ਿਆ, ਹੋਰ ਕਈ ਅਸਥਾਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ। ਸੇਹਲਟਾ ਖੂਹ, ਸੇਹਟਾ ਸਾਹਿਬ ਜਿਹਨੂੰ ਕਹਿੰਦੇ ਆ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਬੜੇ ਵੱਡੇ ਪਰਉਪਕਾਰ ਸਤਿਗੁਰੂ ਜੀ ਨੇ ਜੀਵਨ ਦੌਰਾਨ ਕੀਤੇ। ਸਤਿਗੁਰੂ ਜੀ ਦੇ ਜੀਵਨ ਵਿੱਚ ਬੜੀ ਵੱਡੀ ਚੜ੍ਹਤ ਸਿੱਖੀ ਦੀ ਹੋਈ।
ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੇਅੰਤ ਅਣਗਿਣਤ ਸੰਗਤਾਂ ਰੋਜ਼ਾਨਾ ਦਰਸ਼ਨ ਕਰਨ ਆਉਂਦੀਆਂ, ਉੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸਿੱਖੀ ਦੇਸ਼ ਦੇ ਕੋਨੇ-ਕੋਨੇ ਵਿੱਚ ਫੈਲ ਚੁੱਕੀ ਸੀ, ਜਿਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦੁਸ਼ਮਣਾਂ ਦੀ ਗਿਣਤੀ ਵੀ ਤਾਦਾਦ ਵਧ ਗਈ। ਕਿਉਂਕਿ ਜਦੋਂ ਮਨੁੱਖ ਕੋਈ ਤਰੱਕੀ ਕਰਦਾ ਨਾ, ਮਨੁੱਖ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਮੇਰਾ ਦੁਸ਼ਮਣ ਆ, ਅਣਚਾਹੇ ਦੁਸ਼ਮਣ ਪੈਦਾ ਹੋ ਜਾਂਦੇ ਆ। ਕਿਉਂ? ਕਿਉਂਕਿ ਤਰੱਕੀ ਨੂੰ ਵੇਖ ਕੇ ਜਰਿਆ ਨਹੀਂ ਜਾਂਦਾ, ਈਰਖਾ ਦੇ ਨਾਲ ਸੜਦੇ ਆ। ਸਤਿਗੁਰੂ ਦੇ ਦੁਸ਼ਮਣ ਸਤਿਗੁਰੂ ਦੇ ਸ਼ਹੀਦੀ ਦੇ ਕਾਰਨ ਉਹਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲਾ ਜਾਤੀ, ਦੂਸਰਾ ਈਰਖਾਲੂ। ਜਾਤੀ ਦੁਸ਼ਮਣ ਦੇ ਵਿੱਚ ਸਭ ਤੋਂ ਪਹਿਲੇ ਨੇ ਬਾਬਾ ਪ੍ਰਿਥੀ ਚੰਦ, ਧੰਨ ਗੁਰੂ ਰਾਮਦਾਸ ਜੀ ਦੇ ਵੱਡੇ ਸਾਹਿਬਜ਼ਾਦੇ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਡੇ ਭਰਾਤਾ। ਦੂਸਰੇ ਨੰਬਰ ਤੇ ਆਪਾਂ ਵੇਖਦੇ ਹਾਂ ਚੰਦੂ, ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਦੇ ਨਾਲ ਜਾਤੀ ਦੁਸ਼ਮਣੀ ਰੱਖਦਾ ਹੈ। ਹੋਰ ਵੀ ਬੜੇ ਕਾਰਨ ਨੇ। ਤੇ ਜਿੱਥੇ ਜਾਤੀ ਉਥੇ ਈਰਖਾ ਵਸ ਹੋ ਕਰਕੇ ਜਿੱਥੇ ਆਪ ਬਾਦਸ਼ਾਹ ਜਹਾਂਗੀਰ, ਉੱਥੇ ਜਿਹੜੇ ਤੁਸਵੇ ਕਾਜੀ ਮਲਾਣੇ ਆਦਿਕ ਨੇ, ਉਹ ਵੀ ਸਤਿਗੁਰੂ ਮਹਾਰਾਜ ਨਾਲ ਈਰਖਾ ਰੱਖਦੇ ਆ। ਬਾਬਾ ਪ੍ਰਿਥੀ ਚੰਦ ਸਤਿਗੁਰੂ ਜੀ ਦੇ ਵੱਡੇ ਭਰਾਤਾ ਨੇ, ਈਰਖਾ ਕਰਦਾ ਹੈ ਕਿ ਗੁਰਿਆਈ ਪਿਤਾ ਧੰਨ ਗੁਰੂ ਰਾਮਦਾਸ ਜੀ ਤੋਂ ਬਾਅਦ ਵਿੱਚ ਕਿਤੇ ਸ੍ਰੀ ਅਰਜਨ ਜੀ ਨੂੰ ਨਾ ਮਿਲ ਜਾਵੇ। ਮਨ ਵਿੱਚ ਤੌਖਲਾ ਹੈ, ਪਤਾ ਹੈ ਕਿ ਮੇਰੇ ਨਾਲੋਂ ਇਹਨਾਂ ਵਿੱਚ ਗੁਣ ਵੱਧ ਨੇ, ਇਹਨਾਂ ਨੂੰ ਸੰਗਤਾਂ ਪਿਆਰ ਸਤਿਕਾਰ ਦਿੰਦੀਆਂ ਨੇ। ਈਰਖਾ ਕਰਦਾ ਹਰ ਸਮੇਂ, ਹਰ ਸਮੇਂ ਯਤਨ ਵਿੱਚ ਰਹਿੰਦਾ ਹੈ। ਜੇ ਕਿਤੇ ਤਾਇਆ ਸਿਹਾਰੀ ਮੱਲ ਜੀ ਨੇ ਆਪਣੇ ਲੜਕੇ ਦੀ ਸ਼ਾਦੀ ਲਈ ਨਿਆਉਂਦਾ ਘੱਲਿਆ, ਧੰਨ ਗੁਰੂ ਰਾਮਦਾਸ ਜੀ ਨੇ ਬਾਬੇ ਪ੍ਰਿਥੀ ਚੰਦ ਨੂੰ ਕਿਹਾ, ਜਾ ਪੁੱਤਰ, ਸਾਡੀ ਜਗ੍ਹਾ ਤੂੰ ਲਾਹੌਰ ਚਲਿਆ ਜਾ। ਤਾਂ ਬਾਬੇ ਪ੍ਰਿਥੀ ਚੰਦ ਨੇ ਜਵਾਬ ਦਿੱਤਾ, ਪਿਤਾ ਜੀ, ਬੇਅੰਤ ਸੰਗਤਾਂ ਆਉਂਦੀਆਂ, ਸੰਗਤਾਂ ਦੀ ਰਿਹਾਇਸ਼, ਸੰਗਤਾਂ ਦੇ ਲੰਗਰਾਂ ਦੇ ਪ੍ਰਬੰਧ ਮੈਂ ਕਰਦਾ, ਮੇਰੀ ਜਗ੍ਹਾ ਕੌਣ ਕਰੇਗਾ? ਮੈਥੋਂ ਬਿਨਾਂ ਕੰਮ ਨਹੀਂ ਚੱਲਣਾ ਗੁਰੂ ਘਰ ਦਾ। ਜਵਾਬ ਦੇ ਦਿੱਤਾ, ਆਖੇ ਨਹੀਂ ਲੱਗਿਆ। ਬਾਬੇ ਮਹਾਂਦੇਵ ਨੂੰ ਕਿਹਾ, ਦੂਸਰੇ ਪੁੱਤਰ ਨੂੰ, ਉਹਨਾਂ ਵੀ ਜਵਾਬ ਦਿੱਤਾ, ਕਹਿਣ ਲੱਗੇ, ਕੌਣ ਤਾਇਆ, ਕੌਣ ਚਾਚਾ, ਕੌਣ ਪਿਤਾ, ਕੌਣ ਮਾਤਾ, ਕੌਣ ਭਰਾ?
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿਹਾ, ਪੁੱਤਰ ਤੁਸੀਂ ਜਾਓ। ਤਾਂ ਗਲ ਵਿੱਚ ਪੱਲਾ ਪਾ ਕੇ ਹੱਥ ਜੋੜਿਆ, ਪਿਤਾ ਸਤਿਗੁਰੂ ਆਪ ਜੀ ਦੀ ਆਗਿਆ, ਜਿੱਥੇ ਭੇਜੋਗੇ ਉੱਥੇ ਹੀ ਜਾਵਾਂਗਾ, ਜੋ ਆਪ ਜੀ ਦਾ ਹੁਕਮ ਹੋਵੇਗਾ ਉਸੇ ਤਰ੍ਹਾਂ ਹੀ ਹੋਵੇਗਾ। ਸਤਿਗੁਰੂ ਜੀ ਨੇ ਪਰਚਾ ਪਾ ਦਿੱਤਾ ਕਿ ਜਿੰਨਾ ਚਿਰ ਅਸੀਂ ਬੁਲਾਉਂਦੇ ਨਹੀਂ ਵਾਪਸ ਨਹੀਂ ਆਉਣਾ। ਇਹ ਗੱਲ ਵੱਖਰੀ, ਅੱਜ ਕੱਲ੍ਹ ਭਾਵੇਂ ਕੁਝ ਲੋਕ ਕੁਝ ਕਹੀ ਜਾਣ, ਪਰ ਅੱਜ ਵੀ ਆਪਾਂ ਜਾ ਕੇ ਵੇਖੀਏ ਧੰਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਸਥਾਨ ਚੂਨਾ ਮੰਡੀ ਲਾਹੌਰ ਦੇ ਸਾਹਮਣੇ ਸਤਿਗੁਰੂ ਜੀ ਦਾ ਉਹ ਸਥਾਨ ਜਿੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹੇ, ਚਿੱਠੀਆਂ ਲਿਖੀਆਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਮਿਲੀ। ਬਾਬਾ ਪ੍ਰਿਥੀ ਚੰਦ ਦਾ ਪਾਜ ਉਗੜਿਆ, ਸਤਿਗੁਰੂ ਜੀ ਦੇ ਨਾਲ ਝਗੜਾ ਕਰਦਾ ਹੈ, ਉਹਦਾ ਪ੍ਰਮਾਣ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਦੇ ਦਿੱਤਾ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਇਹ ਸਤਿਗੁਰੂ ਜੀ ਨੇ ਸਦੀਵ ਕਾਲ ਲਈ ਸਿੱਖਿਆ ਦੇ ਦਿੱਤੀ ਅੱਜ ਦੇ ਨੌਜਵਾਨਾਂ ਲਈ ਵੀ, ਕਿ ਜਿਹੜੇ ਆਪਣੇ ਮਾਪਿਆਂ ਦੇ ਨਾਲ ਝਗੜਾ ਕਰਦੇ ਆ, ਮਾਪਿਆਂ ਦੇ ਅੱਗੇ ਬੋਲਦੇ ਆ, ਮਾਪਿਆਂ ਦੀ ਨਿਰਾਦਰੀ ਕਰਦੇ ਆ, ਮਾਪਿਆਂ ਦੀ ਸੇਵਾ ਨਹੀਂ ਕਰਦੇ, ਮਹਾਰਾਜ ਕਹਿੰਦੇ ਆਪਣੇ ਮਾਪਿਆਂ ਦੇ ਨਾਲ ਝਗੜਾ ਕਰਨ ਦੇ ਨਾਲ ਤੁਹਾਨੂੰ ਪਾਪ ਲੱਗਦਾ, ਤਿਨ ਸਿਉ ਝਗਰਤ ਪਾਪ। ਐ ਪ੍ਰਿਥੀ ਚੰਦ ਪੁੱਤਰ, ਤੂੰ ਸਾਡੇ ਨਾਲ ਝਗੜਾ ਕਰ ਰਿਹਾ ਹੈ, ਮਾਂ ਪਿਓ ਨਾਲ ਝਗੜਾ ਨਹੀਂ ਕਰੀਦਾ, ਝਗੜਾ ਕਰਨ ਨਾਲ ਅਣਹੋਇਆ ਪਾਪ ਸਿਰ ਤੇ ਭਾਰ ਪੈਂਦਾ ਹੈ। ਬਾਬਾ ਪ੍ਰਿਥੀ ਚੰਦ ਸੁਧਰਿਆ ਨਹੀਂ। ਜਦੋਂ ਗੁਰਤਾ ਗੱਦੀ ਸਤਿਗੁਰਾਂ ਨੂੰ ਮਿਲੀ, ਆਪਣੇ ਮਸੰਦਾਂ ਰਾਹੀਂ ਸੰਗਤਾਂ ਨੂੰ ਆਪੇ ਪਿੱਛੇ ਲਾਉਣ ਦਾ ਯਤਨ ਕੀਤਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨਕਲ ਬਣਾਉਣ ਦਾ ਵੀ ਜ਼ਿਕਰ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਹਮਲੇ ਕਰਾਉਣ ਦਾ ਵੀ ਜ਼ਿਕਰ ਹੈ। ਜਿੱਥੇ ਇਤਿਹਾਸ 'ਚ ਪ੍ਰਮਾਣ, ਉੱਥੇ gurbani 'ਚ ਵੀ ਪ੍ਰਮਾਣ ਹੈ। ਸਤਿਗੁਰੂ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ ਸੁਲਹੀ ਖਾਨ ਨੂੰ ਚੜ੍ਹਾ ਕੇ ਲਿਆਇਆ। ਜਿੱਥੇ ਸੁਲਹੀ ਖਾਨ ਚੜ੍ਹ ਕੇ ਆਇਆ, ਸੰਗਤਾਂ ਬੇਨਤੀਆਂ ਕੀਤੀਆਂ, ਤੁਹਾਡੇ ਵਾਂਗੂ ਅੰਮ੍ਰਿਤਸਰ ਦੀਆਂ ਸੰਗਤਾਂ ਨੇ ਕਿਹਾ, ਮਹਾਰਾਜ ਸੁਲਹੀ ਖਾਨ ਚੜ੍ਹ ਕੇ ਆ ਰਿਹਾ, ਆਪਾਂ ਨੂੰ ਵੀ ਕੋਈ ਯਤਨ ਕਰਨਾ ਚਾਹੀਦਾ ਹੈ। ਤਾਂ ਸਤਿਗੁਰੂ ਜੀ ਨੇ ਸ਼ਬਦ ਉਚਾਰਿਆ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਮੂਆ ਹੋਏ ਕਾ ਨਾਪਾਕ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਸੁਲਹੀ ਖਾਨ ਨਾਪਾਕ ਹੋ ਕੇ ਮਰਿਆ। ਉਹਦਾ ਭਤੀਜਾ ਸੁਲਭੀ ਖਾਨ ਚੜ੍ਹ ਕੇ ਆਇਆ, ਉਹ ਵੀ ਪਹੁੰਚ ਨਾ ਸਕਿਆ, ਰਸਤੇ ਵਿੱਚ ਹੀ ਆਪਣੀ ਫੌਜ ਦੇ ਝਗੜੇ ਵਿੱਚ ਹੀ ਮਾਰਿਆ ਗਿਆ। ਜਦੋਂ ਪ੍ਰਿਥੀ ਚੰਦ ਦੇ ਯਤਨ ਸਫਲੇ ਨਾ ਹੋਏ, ਘਰਵਾਲੀ ਦੇ ਕਹਿਣ ਤੇ ਆਪਣੀ ਘਰਵਾਲੀ ਨੂੰ ਧਰਵਾਸ ਦਿੰਦਾ ਹੈ ਕਿ ਜੇ ਕੀ ਹੋ ਗਿਆ, ਮੈਂ ਨਹੀਂ ਗੁਰੂ ਬਣਿਆ, ਮੇਰਾ ਪੁੱਤਰ ਬਣ ਜਾਵੇਗਾ, ਇਹਨਾਂ ਦੇ ਘਰ ਕਿਹੜਾ ਪੁੱਤਰ ਹੈ। ਘਰਵਾਲੀ ਕਰਮੋਂ ਨੇ ਮਿਹਣਾ ਮਾਰਿਆ। ਜੇ ਬਖਸ਼ਿਸ਼ ਹੋਈ, ਸਤਿਗੁਰੂ ਛੇਵੇਂ ਪਾਤਸ਼ਾਹ ਦਾ ਅਵਤਾਰ ਹੋਇਆ, ਜਿੱਥੇ ਸੰਗਤਾਂ ਵਧਾਈ ਦਿੰਦੀਆਂ, gurbani ਦੇ ਸ਼ਬਦ ਗਾਉਂਦੀਆਂ, ਉੱਥੇ ਸਕਾ ਤਾਇਆ ਬਾਬਾ ਪ੍ਰਿਥੀ ਚੰਦ ਤਿੰਨ ਵਾਰ ਇਕਲੌਤੇ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਕਰਦਾ ਹੈ। ਪਹਿਲਾ ਵਾਰ ਦਾਈ ਨੂੰ ਜ਼ਹਿਰ ਲਵਾ ਕੇ ਭੇਜਦਾ ਹੈ, ਦੂਸਰਾ ਵਾਰ ਖੜਾਵੇ ਨੂੰ ਭੇਜਦਾ, ਜਿਹੜਾ ਸਤਿਗੁਰੂ ਜੀ ਨੇ ਬਾਣੀ 'ਚ ਬਚਨ ਕੀਤਾ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ, ਉਹ ਵੀ ਜਦੋਂ ਸਫਲਾ ਨਾ ਹੋਇਆ, ਤੀਸਰਾ ਫਿਰ ਸਪੇਰੇ ਨੂੰ ਸੱਪ ਸਤਿਗੁਰੂ ਜੀ ਦੇ ਪੰਘੂੜੇ ਕੋਲ ਛਡਾਉਂਦਾ ਹੈ। ਇਹ ਤਿੰਨੋਂ ਵਾਰ ਵੀ ਜਦੋਂ ਪ੍ਰਿਥੀ ਚੰਦ ਦੇ ਖਾਲੀ ਜਾਂਦੇ ਆ। ਵੇਖੋ ਕਿੰਨਾ ਬੈਰ, ਕਿੰਨੀ ਈਰਖਾ। ਫਿਰ ਉਸ ਵੇਲੇ ਯਤਨ ਕਰਦਾ ਹੈ, ਬਾਦਸ਼ਾਹ ਦੇ ਕੋਲ ਸ਼ਿਕਾਇਤਾਂ ਕਰਦਾ ਹੈ। ਇਧਰ ਸਤਿਗੁਰੂ ਛੇਵੇਂ ਪਾਤਸ਼ਾਹ ਜਵਾਨ ਹੁੰਦੇ ਐ, ਤਾਂ ਲਾਗੀ ਚੰਦੂ ਦੇ ਭੇਜੇ ਹੋਏ ਸਤਿਗੁਰੂ ਦੇ ਘਰ ਦੇ ਵਿੱਚ ਰਿਸ਼ਤਾ ਲੈ ਕੇ ਆਉਂਦੇ ਆ। ਆਪ ਸੰਗਤਾਂ ਇਤਿਹਾਸ ਜਾਣਦੇ ਹੋ, ਮੈਂ ਵਿਸਥਾਰ ਚ ਨਾ ਜਾਵਾਂ ਕਿਉਂਕਿ ਸਮਾਂ ਸੀਮਤ ਹੈ, ਸ਼ਬਦ ਦੀ ਵੀ ਵਿਚਾਰ ਕਰਨੀ ਆ। ਸੰਗਤਾਂ ਦੇ ਕਹਿਣ ਤੇ ਸਤਿਗੁਰੂ ਚੰਦੂ ਦਾ ਇਹ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਦੇ, ਜਿਸ ਕਰਕੇ ਚੰਦੂ ਈਰਖਾ ਕਰਦਾ ਹੈ। ਸਤਿਗੁਰੂ ਕਹਿੰਦੇ ਆ, ਭਾਈ ਈਰਖਾ ਨਾ ਕਰ, ਗੁਰੂ ਘਰ ਦੇ ਵਿੱਚ ਗੁਰੂ ਨੇ ਸੰਗਤਾਂ ਨੂੰ ਉੱਚਾ ਦਰਜਾ ਦਿੱਤਾ ਹੈ। ਜੋ ਸੰਗਤਾਂ ਕਹਿੰਦੀਆਂ ਗੁਰੂ ਉਹ ਪ੍ਰਵਾਨ ਕਰਦਾ ਹੈ। ਅੱਜ ਵੀ ਜਦੋਂ ਕੋਈ ਸਿੱਖ ਗੁਰੂ ਘਰ ਵਿੱਚ ਦੇਗ ਲੈ ਕੇ ਅਰਦਾਸ ਕਰਾਉਂਦਾ, ਸਮੁੱਚੀ ਸੰਗਤ ਵੱਲੋਂ ਗ੍ਰੰਥੀ ਸਿੰਘ ਅਰਦਾਸ ਕਰਦਾ, ਸਤਿਗੁਰੂ ਸਮੂਹ ਸੰਗਤ ਵੱਲੋਂ ਅਰਦਾਸ, ਤੇ ਜਿਹੜੀ ਸੰਗਤ ਵੱਲੋਂ ਕੀਤੀ ਅਰਦਾਸ ਸਤਿਗੁਰੂ ਪ੍ਰਵਾਨ ਕਰਦੇ ਆ। ਸਤਿਗੁਰੂ ਮਹਾਰਾਜ ਨੇ ਜਦੋਂ ਰਿਸ਼ਤਾ ਪ੍ਰਵਾਨ ਨਹੀਂ ਕੀਤਾ, ਚੰਦੂ ਵੀ ਬੈਰ ਰੱਖਦਾ ਹੈ। ਸਾਡੇ ਪੁਰਾਤਨ ਜਿਹੜੇ ਵਿਦਵਾਨ ਨੇ ਉਹ ਚੰਦੂ ਨੂੰ ਦੋਸ਼ੀ ਜ਼ਿਆਦਾ ਮੰਨਦੇ ਆ, ਪਰ ਅਜੋਕੇ ਸਮੇਂ ਵਿੱਚ ਜਦੋਂ ਜ਼ਿਆਦਾ ਖੋਜ ਹੋਈ, ਬਾਦਸ਼ਾਹ ਜਹਾਂਗੀਰ ਦੀ ਆਪਣੀ ਸਵੈ ਜੀਵਨੀ ਆਟੋ ਬਾਇਓਗ੍ਰਾਫੀ ਮਿਲਦੀ ਹੈ, ਤੁਝ ਕੇ ਜਹਾਂਗੀਰੀ, ਉਹਦੇ ਵਿੱਚ ਲਿਖਦਾ ਹੈ ਕਿ ਬਿਆਸ ਦਰਿਆ ਦੇ ਕੰਢੇ ਤੇ ਚਿਰਾਂ ਤੋਂ ਇੱਕ ਦੁਕਾਨੇ ਬਾਤਲ, ਬਾਤਲ ਅਰਥ ਝੂਠ, ਝੂਠ ਦੀ ਦੁਕਾਨ ਚੱਲ ਰਹੀ ਹੈ, ਜਿੱਥੇ ਕਈ ਮੂਰਖ ਹਿੰਦੂ, ਭੋਲੇ ਭਾਲੇ ਮੁਸਲਮਾਨ ਵੀ ਕਹਿੰਦਾ ਹਿੰਦੂਆਂ ਦੇ ਮਗਰ ਲੱਗ ਕੇ ਉਸ ਪੀਰ ਫਕੀਰ ਦੇ ਭੇਸ ਵਿੱਚ ਬੈਠੇ ਸਤਿਗੁਰੂ ਜੀ ਨੂੰ ਕੱਲਾ ਅਰਜਨ ਕਹਿ ਕੇ ਸੰਬੋਧਨ ਕਰਦਾ, ਕਹਿੰਦਾ ਉਹਨਾਂ ਕੋਲ ਜਾਂਦੇ ਆ, ਉਹ ਉਹਨਾਂ ਨੂੰ ਆਪਣੇ ਕਹਿੰਦਾ ਦੁਕਾਨੇ ਬਾਤਲ ਤੇ ਕਈ ਤਰ੍ਹਾਂ ਨਾਲ ਪ੍ਰਚਾਰ ਕਰਦੇ ਆ, ਕਈ ਠੱਗ ਲੋਕਾਂ ਦਾ ਉੱਥੇ ਅੱਡਾ ਬਣਿਆ ਹੋਇਆ। ਸਤਿਗੁਰੂ ਜੀ ਦੇ ਬਾਬਤ ਇੰਨੀ ਈਰਖਾ ਰੱਖਦਾ ਜਹਾਂਗੀਰ। ਕਹਿੰਦਾ ਮੇਰੇ ਮਨ ਵਿੱਚ ਚਿਰਾਂ ਤੋਂ ਇੱਛਾ ਸੀ ਕਿ ਇਸ ਦੁਕਾਨੇ ਬਾਤਲ ਨੂੰ ਕਿਸੇ ਤਰ੍ਹਾਂ ਬੰਦ ਕੀਤਾ ਜਾਵੇ। ਮੌਕਾ ਬਣਿਆ, ਮੇਰਾ ਬਾਗੀ ਪੁੱਤਰ ਖੁਸਰੋ ਇੱਥੋਂ ਬਗਾਵਤ ਕਰਕੇ ਲਾਹੌਰ ਵੱਲ ਜਾਂਦਾ ਹੋਇਆ ਤਰਨ ਤਾਰਨ ਇਹਨਾਂ ਦੇ ਕੋਲ ਗਿਆ, ਇਹਨਾਂ ਕੋਲ ਲੰਗਰ ਛਕਿਆ। ਇਹਨਾਂ ਨੇ ਉਹਦੇ ਮੱਥੇ ਤੇ ਤਿਲਕ ਲਾ ਕੇ ਉਹਨੂੰ ਰਾਜ ਦੇ ਅਸੀਸ ਦਿੱਤੀ ਹੈ, ਬਚਨ ਦਿੱਤਾ ਹੈ। ਹੋਰ ਵੀ ਕਈ ਤਰ੍ਹਾਂ ਦੇ ਬਚਨ ਕੀਤੇ ਹੈ, ਜਿਸ ਕਰਕੇ ਕਹਿੰਦਾ ਮੈਂ ਮੁਰਤਜ਼ਾ ਖਾਨ ਨੂੰ ਹੁਕਮ ਦਿੱਤਾ ਹੈ ਕਿ ਇਹਨਾਂ ਦਾ ਘਰ ਘਾਟ ਬਾਲ ਬੱਚਾ ਸਭ ਕੁਝ ਜ਼ਬਤ ਕਰ ਲਿਆ ਜਾਵੇ, ਇਹਨਾਂ ਨੂੰ ਜਾਸਾ ਦੇ ਕਾਨੂੰਨ ਅਨੁਸਾਰ ਸਜ਼ਾ ਦਿੱਤੀ ਜਾਵੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੁਰਤਜ਼ਾ ਖਾਨ ਦੇ ਹਵਾਲੇ ਕੀਤਾ। ਲਾਹੌਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਣ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਨੂੰ ਬੁਲਾ ਕਰਕੇ ਸਤਿਗੁਰੂ ਜੀ ਨੇ ਆਪਣੇ ਸਾਹਿਬਜ਼ਾਦੇ ਪੰਜ ਪਿਆਲੇ ਪੰਜ ਪੀਰ ਸਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਜੀ ਤੋਂ ਦਵਾਇਆ। ਗੁਰਿਆਈ ਤੇ ਆਪਣੇ ਜਗ੍ਹਾ ਸਤਿਗੁਰੂ ਮਹਾਰਾਜ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੁਸ਼ੋਭਿਤ ਕਰ ਦਿੱਤਾ ਹੈ। ਆਪ ਪੰਜ ਸਿੱਖ ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਭਾਈ ਲੰਗਾਹਾ ਜੀ, ਭਾਈ ਬਿਧੀ ਚੰਦ ਜੀ, ਭਾਈ ਪੈੜਾ ਜੀ, ਇਹਨਾਂ ਪੰਜਾਂ ਸਿੱਖਾਂ ਨੂੰ ਨਾਲ ਲੈ ਕੇ ਸਤਿਗੁਰੂ ਸ਼ਹਾਦਤ ਦੇਣ ਲਈ ਲਾਹੌਰ ਚੱਲਣ ਲੱਗੇ ਆ। ਜਿਸ ਵੇਲੇ ਸੰਗਤਾਂ ਬੈਰਾਗ ਕਰਦੀਆਂ, ਪਰਿਵਾਰ ਮਾਤਾਵਾਂ ਬੈਰਾਗ ਕਰਦੇ ਆ, ਉਸ ਵੇਲੇ ਸਤਿਗੁਰੂ ਜੀ ਨੇ ਕਿਹਾ ਹੁਣ ਅਸੀਂ ਆਪਣਾ ਸੀਸ ਦੇਣ ਲਈ ਲਾਹੌਰ ਜਾ ਰਹੇ ਹਾਂ। ਅੱਜ ਤੋਂ ਬਾਅਦ ਸਾਡੀ ਜਗ੍ਹਾ ਹਰ ਸੰਗਤ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੱਗੇ ਅਰਦਾਸਾਂ ਬੇਨਤੀਆਂ ਸੀਸ ਝੁਕਾਉਣੇ ਆ। ਸਤਿਗੁਰੂ ਲਾਹੌਰ ਗਏ ਆ। ਮੁਰਤਜ਼ਾ ਖਾਨ ਨੇ ਗ੍ਰਿਫਤਾਰੀ ਕਰਕੇ ਚੰਦੂ ਦੇ ਹਵਾਲੇ ਕੀਤਾ। ਚੰਦੂ ਨੇ ਰਿਸ਼ਵਤਾਂ ਦੇ ਕਰਕੇ ਸਜ਼ਾ ਦੇਣ ਲਈ ਸਤਿਗੁਰੂ ਜੀ ਨੂੰ ਆਪਣੇ ਕੋਲ ਲਿਆਂਦਾ ਹੈ। ਸਿੱਖ ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਸਤਿਗੁਰੂ ਮਹਾਰਾਜ ਨੂੰ ਤਸੀਹੇ ਦੇਣ ਦਾ ਸਿਲਸਿਲਾ 5 ਦਿਨ ਚੱਲਦਾ ਹੈ। ਇਹ 5 ਦਿਨਾਂ ਦੇ ਵਿੱਚ ਸਤਿਗੁਰੂ ਜੀ ਨੂੰ ਜਾਸਾ ਦੇ ਕਾਨੂੰਨ ਅਨੁਸਾਰ ਜਿਹੜਾ ਚੰਗੇਜ਼ ਖਾਨ ਨੇ ਬਣਾਇਆ ਸੀ, ਉਸ ਜਾਸਾ ਦੇ ਕਾਨੂੰਨ ਅਨੁਸਾਰ ਅੱਤ ਕੀਤੀ ਗਈ, ਤਸੀਹੇ ਐਸੇ ਦਿੱਤੇ ਗਏ ਜਿਹਨੂੰ ਸੁਣ ਕੇ ਮਨੁੱਖ ਦੇ ਰੌਂਗਟੇ ਖੜੇ ਹੋ ਜਾਂਦੇ ਆ। ਸਤਿਗੁਰੂ ਜੀ ਦੇ ਅੱਗੇ 3 ਸ਼ਰਤਾਂ ਰੱਖੀਆਂ ਗਈਆਂ।
ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ, ਤੁਸੀਂ ਮੁਹੰਮਦੀ ਦੀਨ ਕਬੂਲ ਕਰ ਲਓ। ਦੂਸਰੀ ਸ਼ਰਤ ਰੱਖੀ, ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਵਿੱਚ ਮੁਹੰਮਦ ਸਾਹਿਬ ਦੀ ਸਿਫਤ ਦੇ ਬੋਲ ਲਿਖ ਦਿਓ। ਜਾਂ ਤੀਸਰੀ ਸ਼ਰਤ ਰੱਖੀ ਕਿ ਮੇਰੀ ਇਸ ਪੁੱਤਰੀ ਦਾ ਰਿਸ਼ਤਾ ਪ੍ਰਵਾਨ ਕਰ ਲਓ, ਤੁਹਾਨੂੰ ਬਾਦਸ਼ਾਹ ਤੋਂ ਮੁਆਫੀ ਦਵਾ ਦੇਵਾਂਗਾ, ਜੀਵਨ ਦਾਨ ਦਵਾ ਦੇਵਾਂਗਾ। ਜੇ ਨਹੀਂ ਤਾਂ ਫਿਰ ਤਸੀਹੇ ਝੱਲਣ ਲਈ ਮੌਤ ਦੀ ਸਜ਼ਾ ਪ੍ਰਵਾਨ ਕਰੋ। ਤਾਂ ਸਤਿਗੁਰੂ ਜੀ ਨੇ ਮੁਸਕਰਾ ਕੇ ਕਿਹਾ ਕਿ ਆ ਚੰਦੂ, ਇਹ ਜਿਹੜੀਆਂ ਤੇਰੀਆਂ ਤਿੰਨੋਂ ਸ਼ਰਤਾਂ ਨੇ ਇਹ ਫਜ਼ੂਲ ਨੇ, ਬੇਬੁਨਿਆਦ ਨੇ। ਪਹਿਲਾ ਜਿਹੜਾ ਤਾਂ ਕਿਹਾ ਕਿ ਆਪਣਾ ਧਰਮ ਛੱਡ ਕੇ ਦੀਨ ਇਲਾਹੀ ਮੁਹੰਮਦੀ ਧਰਮ ਕਬੂਲ ਕਰ ਲਈਏ। ਮਹਾਰਾਜ ਕਹਿੰਦੇ ਉਹ ਬੰਦਾ ਹੀ ਕਾਹਦਾ ਜਿਹੜਾ ਆਪਣਾ ਧਰਮ ਛੱਡ ਦਿੰਦਾ ਹੈ। ਕਿਸੇ ਲਾਲਚ ਪਿੱਛੇ, ਕਿਸੇ ਡਰ ਪਿੱਛੇ ਜਿਹੜਾ ਬੰਦਾ ਆਪਣਾ ਧਰਮ ਛੱਡਦਾ ਹੈ, ਨਾ ਉਹ ਆਪਣੇ ਦਾ ਨਾ ਬਗਾਨੇ ਦਾ। ਜਿਹੜੇ ਦੂਸਰੇ ਆਪਣੇ ਧਰਮ ਵਿੱਚ ਸ਼ਾਮਲ ਕਰਦੇ ਆ, ਮਤਾਂ ਖੁਸ਼ ਹੋਣ ਕਿ ਸਾਡਾ ਬਣੇਗਾ, ਨਾ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ। ਅੱਜ ਬੜੇ ਲੋਕ ਲਾਲਚਾਂ ਵਿੱਚ, ਛੋਟੀਆਂ-ਛੋਟੀਆਂ ਸਕੂਲ ਦੀਆਂ ਫੀਸਾਂ ਪਿੱਛੇ, ਥੋੜੀ ਮੋਟੀ ਮਾਇਆ ਪਿੱਛੇ ਧਰਮ ਛੱਡ ਰਹੇ ਆ। ਇਹੋ ਜਿਹੇ ਲੋਕ ਆਪਣਾ ਲੋਕ ਵੀ ਤੇ ਪਰਲੋਕ ਵੀ ਗਵਾ ਲੈਂਦੇ ਆ। ਜੇ ਕੋਈ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਇੱਥੇ ਗਿਣਤੀ ਦੀ ਗੱਲ ਨਹੀਂ ਹੈ, ਇੱਥੇ ਕੁਆਂਟੀਟੀ ਦੀ ਗੱਲ ਨਹੀਂ ਹੈ, ਇੱਥੇ ਕੁਆਲਿਟੀ ਦੀ ਗੱਲ ਹੈ। ਇੱਥੇ ਲੱਖਾਂ 'ਚ ਪੰਜ ਹੀ ਨਿੱਤਰੇ ਨੇ, ਇੱਥੇ ਪੰਜ ਹੀ ਬਹੁਤ ਨੇ। ਜੇ ਸਮਾਂ ਆਇਆ ਤਾਂ ਇੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਵਰਗਿਆਂ ਨੇ ਦੋ ਨਹੀਂ ਟੱਕਰ ਲੈ ਲਈ ਹੈ। ਇੱਥੇ ਸਵਾ ਸਵਾ ਲੱਖ ਦੇ ਨਾਲ ਕੱਲੇ ਕੱਲੇ ਦਾ ਮੁਕਾਬਲਾ ਹੋਇਆ। ਇੱਥੇ 40 ਨਹੀਂ ਲੱਖਾਂ ਦੀ ਫੌਜ ਦੇ ਨਾਲ ਦੋ ਹੱਥ ਕੀਤੇ ਆ। ਇੱਥੇ ਮਤਾਂ ਕੋਈ ਫਿਕਰ ਕਰੇ ਕਿ 150 ਨੂੰ ਅਸੀਂ ਲਾਲਚੀਆਂ ਨੂੰ ਇਧਰੋਂ ਉਧਰ ਕਰ ਲਿਆ। ਉਹ ਮਤਾਂ ਇਹ ਗੱਲ ਸੋਚਣ ਕਿ ਅਸੀਂ ਧਰਮ ਤਬਦੀਲ ਕਰਾ ਰਹੇ ਹਾਂ। ਸਿੱਖੀ ਦੇ ਵਿੱਚ ਅੱਜ ਵੀ ਸੂਰਮਿਆਂ ਦੀ ਕੋਈ ਘਾਟ ਨਹੀਂ ਹੈ, ਅੱਜ ਵੀ ਬੰਦ ਬੰਦ ਕਟਾਉਣ ਵਾਲਿਆਂ ਦੀ ਘਾਟ ਨਹੀਂ, ਅੱਜ ਵੀ ਸਾਹਿਬਜ਼ਾਦਾ ਅਜੀਤ ਸਿੰਘ ਦੇ ਵਾਰਸ, ਜੁਝਾਰ ਸਿੰਘ ਦੇ ਵਾਰਸ, ਬਾਬਾ ਜੋਰਾਵਰ ਸਿੰਘ ਦੇ ਵਾਰਸ, ਬਾਬਾ ਫਤਿਹ ਸਿੰਘ ਦੇ ਵਾਰਸ ਅੱਜ ਵੀ ਕੌਮ ਦੇ ਵਿੱਚ ਬੇਅੰਤ ਨੇ। ਜਦੋਂ ਵੀ ਕੌਮ ਨੂੰ ਲੋੜ ਪੈਂਦੀ ਹੈ, ਕਲਗੀਧਰ ਪਿਤਾ ਦਾ ਬਚਨ ਸੀ ਕਿ ਪੁੱਤਰ ਜੁਝਾਰ ਸਿੰਘ, ਜਿਵੇਂ ਤੂੰ ਬਿਨਾਂ ਆਵਾਜ਼ ਮਾਰੇ ਤੋਂ ਆਇਆ, ਜਦੋਂ ਕੌਮ ਨੂੰ ਲੋੜ ਪਿਆ ਕਰੇਗੀ, ਸੀਸ ਦੇਣ ਵਾਲੇ ਨੌਜਵਾਨ ਆਪਣੇ ਆਪ ਤਿਆਰ ਹੋ ਕੇ ਆਇਆ ਕਰਨਗੇ। ਅੱਜ ਵੀ ਜਿੱਥੇ ਕੌਮ ਨੂੰ ਲੋੜ ਪੈਂਦੀ ਹੈ, ਸਤਿਗੁਰੂ ਕਲਗੀਆਂ ਵਾਲੇ ਪਿਤਾ ਥਾਪੜਾ ਦਿੰਦੇ ਆ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਨੌਜਵਾਨ ਪੈਦਾ ਹੋ ਜਾਂਦੇ ਆ। ਇਸ ਲਈ ਕਦੇ ਵੀ ਢਹਿੰਦੀ ਕਲਾ 'ਚ ਨਹੀਂ ਜਾਣਾ। ਕੌਮ ਮਾੜੇ ਤੋਂ ਮਾੜੇ ਹਾਲਾਤਾਂ ਵਿੱਚੋਂ ਚੜ੍ਹਦੀ ਕਲਾ ਨਾਲ ਨਿਕਲੀ ਹੈ। ਸਤਿਗੁਰੂ ਮਹਾਰਾਜ ਨੇ ਸ਼ਹੀਦੀਆਂ ਦਾ ਬੀਜ, ਸ਼ਹੀਦਾਂ ਦਾ ਬੀਜ ਤੱਤੀ ਤਵੀ ਤੇ ਬੈਠ ਕੇ ਬੀਜਿਆ। ਸਤਿਗੁਰੂ ਜੀ ਕਹਿਣ ਲੱਗੇ, ਧਰਮ ਤਬਦੀਲ ਕਰਨ ਵਾਲੀ ਸ਼ਰਤ ਬੇਬੁਨਿਆਦ, ਬੇਫਜ਼ੂਲ, ਇਹ ਨਹੀਂ ਪ੍ਰਵਾਨ ਹੈ। ਦੂਸਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇਹ ਤਾਂ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਇਹ ਅਸੀਂ ਨਹੀਂ ਕਹਿ ਰਹੇ, ਇਹ ਤਾਂ ਅਕਾਲ ਦੀ ਬਾਣੀ ਹੈ, ਉਹ ਵਾਹਿਗੁਰੂ ਦੀ ਬਾਣੀ ਹੈ, ਇਹ ਸਾਡੀ ਨਹੀਂ, ਇਹ ਤਾਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਇੱਥੋਂ ਦੀ ਬਾਣੀ ਨਹੀਂ ਹੈ, ਇਹ ਤਾਂ ਧੁਰੋਂ ਦਰਗਾਹ ਤੋਂ ਆਈ ਹੈ। ਇਸ ਕਰਕੇ ਇਹਦੇ ਵਿੱਚ ਨਾ ਘਾਟ ਹੈ, ਨਾ ਵਾਧ ਹੈ, ਨਾ ਘਾਟ ਵਾਧ ਹੋਤ ਹੈ। ਇਹਦੇ ਵਿੱਚ ਇੱਕ ਅੱਖਰ ਦੇ ਵੀ ਨਾ ਘਾਟ ਨਾ ਵਾਧ, ਨਾ ਕੋਈ ਕਰ ਸਕਿਆ ਨਾ ਕਰ ਸਕੇਗਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦੂਜੀ ਸ਼ਰਤ ਵੀ ਤੇਰੀ ਬੇਫਜ਼ੂਲ ਹੈ, ਕਿਉਂਕਿ ਬਾਬੇ ਪ੍ਰਿਥੀ ਚੰਦ ਨੇ ਯਤਨ ਕੀਤੇ ਸੀ ਬਾਣੀ ਬਦਲਣ ਦੇ, ਰਲਾਵਟ ਕਰਨ ਦੇ ਯਤਨ ਕੀਤੇ ਆਪਣੇ ਪੁੱਤਰ ਮਿਹਰਬਾਨ ਰਾਹੀਂ, ਪਰ ਸਤਿਗੁਰੂ ਜੀ ਨੇ ਸਫਲ ਹੀ ਨਹੀਂ ਸੀ ਹੋਣ ਦਿੱਤੇ। ਸਤਿਗੁਰੂ ਜੀ ਕਹਿਣ ਲੱਗੇ, ਤੀਜੀ ਗੱਲ, ਤੇਰੀ ਸੁਪੁੱਤਰੀ ਦਾ ਰਿਸ਼ਤਾ ਪ੍ਰਵਾਨ ਕਰਨਾ ਇਹ ਵੀ ਸਾਡੇ ਵੱਸ ਵਿੱਚ ਨਹੀਂ, ਇਹ ਸੰਗਤ ਦਾ ਹੁਕਮ ਹੈ। ਸੰਗਤ ਦੇ ਹੁਕਮ ਨੂੰ ਗੁਰੂ ਪ੍ਰਵਾਨ ਕਰਦਾ, ਸਿਰ ਮੱਥੇ ਪ੍ਰਵਾਨ ਹੁੰਦਾ ਗੁਰੂ ਘਰ ਵਿੱਚ। ਸੰਗਤ ਦਾ ਕਿਹਾ ਹੋਇਆ ਅਸੀਂ ਮੋੜ ਨਹੀਂ ਸਕਦੇ। ਸੰਗਤ ਨੂੰ ਤੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ, ਸਾਨੂੰ ਪ੍ਰਵਾਨ ਨਹੀਂ ਹੈ। ਹਾਂ ਚੰਦੂ, ਚੌਥੀ ਗੱਲ ਤਸੀਹੇ ਦੇਣ ਵਾਲੀ, ਸ਼ਹੀਦ ਹੋਣ ਵਾਲੀ, ਉਹ ਜੋ ਤੂੰ ਤੇਰਾ ਦਿਲ ਕਰਦਾ ਕਰਕੇ ਵੇਖ ਲੈ, ਤੇਰੇ ਚਿੱਤ ਵਿੱਚ ਨਾ ਰਹਿ ਜਾਵੇ। ਜੋ ਤੇਰਾ ਜੀ ਕਰਦਾ ਸਾਡੇ ਤੇ ਤਸੀਹੇ ਕਰਕੇ ਵੇਖ ਲੈ, ਮੁੜ ਕੇ ਨਾ ਮਨ ਵਿੱਚ ਰਹਿ ਜਾਵੇ ਕਿ ਮੈਂ ਤਸੀਹਾ ਨਹੀਂ ਦਿੱਤਾ। ਤਸੀਹਿਆਂ ਦਾ ਸਿਲਸਿਲਾ ਦੌਰ ਚੱਲਦਾ ਹੈ। ਇਤਿਹਾਸ ਕਹਿੰਦਾ 5 ਦਿਨ ਤਸੀਹੇ ਦਿੱਤੇ ਗਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿਨੇ ਕੈਦ ਵਿੱਚੋਂ ਕੱਢਿਆ ਜਾਂਦਾ ਹੈ। ਪੰਥ ਪ੍ਰਕਾਸ਼ ਦੇ ਵਿੱਚ, ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਜ਼ਿਕਰ ਆਉਂਦਾ ਹੈ ਕਿ ਪਹਿਲਾਂ ਉਬਲਦੀ ਦੇਗ, ਸਤਿਗੁਰੂ ਜੀ ਨੂੰ ਉਬਲਦੀ ਦੇਗ ਵਿੱਚ ਬਿਠਾਇਆ। ਚੰਦੂ ਦੇ ਮਨ ਵਿੱਚ ਕਿ ਮਨੁੱਖ ਜਦੋਂ ਗਰਮ ਪਾਣੀ ਦੇ ਸੰਪਰਕ ਵਿੱਚ ਸਰੀਰ ਦਾ ਅੰਗ ਆਉਂਦਾ ਹੈ ਤਾਂ ਮਨੁੱਖ ਤੜਫ ਉੱਠਦਾ ਹੈ, ਸਰੀਰ ਆਲੂ ਵਾਂਗੂ ਛਿੱਲਿਆ ਜਾਂਦਾ ਹੈ। ਇਹ ਪਾਣੀ ਦਾ ਸੇਕ ਜਦੋਂ ਇਹਨਾਂ ਦੇ ਤਨ ਨੂੰ ਲੱਗੇਗਾ, ਆਪਣੇ ਆਪ ਮੇਰੀਆਂ ਸ਼ਰਤਾਂ ਮੰਨ ਲੈਣਗੇ।
ਉਹਨੂੰ ਨਹੀਂ ਪਤਾ ਕਿ ਪ੍ਰਤੱਖ ਹਰ ਨੇ, ਉਹਨੂੰ ਨਹੀਂ ਪਤਾ ਕਿ ਸ਼ਾਂਤੀ ਦੇ ਸੋਮੇ ਨੇ, ਇਹਨਾਂ ਨੂੰ ਕੋਈ ਤਪਾ ਨਹੀਂ ਸਕਦਾ, ਇਹਦਾ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦੀਓਇ। ਸਤਿਗੁਰੂ ਜੀ ਨੂੰ ਉਬਲਦੀ ਦੇਗ 'ਚ ਬਿਠਾਇਆ, ਜਿੱਥੇ ਗਰਮ ਜਲ ਦੇ ਵਿੱਚ ਸਤਿਗੁਰੂ ਮਹਾਰਾਜ ਸ਼ਾਂਤ ਬੈਠੇ ਆ, ਸਰੀਰ ਤੇ ਛਾਲੇ ਛਾਲੇ ਹੋ ਗਏ ਆ। ਫੇਰ ਸ਼ਰਤਾਂ ਪੁੱਛੀਆਂ, ਸਤਿਗੁਰੂ ਦਾ ਉੱਤਰ ਉਹੀ ਆ। ਫੇਰ ਸਤਿਗੁਰੂ ਮਹਾਰਾਜ ਨੂੰ ਕੈਦ ਵਿੱਚ, ਅਗਲੇ ਦਿਨ ਸਤਿਗੁਰੂ ਮਹਾਰਾਜ ਨੂੰ ਗਰਮ ਕੜਾਹੀ ਦੇ ਵਿੱਚ, ਪੰਥ ਪ੍ਰਕਾਸ਼ 'ਚ ਜੇਕਰ ਆਸੀਸ ਤੇ ਗਰਮ ਰੇਤ, ਫੇਰ ਉਹੀ ਸਿਲਸਿਲਾ ਚੱਲਦਾ ਹੈ। ਤੀਸਰੇ ਦਿਨ ਸਤਿਗੁਰੂ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ। ਇਤਿਹਾਸ ਵਿੱਚ ਇਹ ਵਿਸ਼ੇਸ਼ ਉਲੇਖ ਹੈ ਕਿ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਕਿਤੇ ਸਤਿਗੁਰੂ ਮਹਾਰਾਜ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਬੈਠਿਆਂ ਉਪਦੇਸ਼ ਕਰਦਿਆਂ ਦਰਸ਼ਨ ਕੀਤੇ, ਵੇਖਦੇ ਆ ਕਿ ਜਿਵੇਂ ਹਰਿਮੰਦਰ ਸਾਹਿਬ ਸ਼ਾਂਤੀ ਵਿੱਚ ਸਹਿਜ ਵਿੱਚ ਬੈਠੇ ਨੇ, ਅੱਜ ਤੱਤੀ ਤਵੀ ਤੇ ਵੀ ਉਸੇ ਤਰ੍ਹਾਂ ਹੀ ਸ਼ਾਂਤੀ ਵਿੱਚ ਨੇ। ਇੱਕ ਰੰਚਕ ਮਾਤਰ ਵੀ ਫਰਕ ਨਹੀਂ ਹੈ। ਭਾਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਿੰਘਾਸਨ ਸੀ, ਭਾਵੇਂ ਤੱਤੀ ਤਵੀ ਹੈ। ਸਾਈਂ ਜੀ ਤੋਂ ਰਿਹਾ ਨਹੀਂ ਗਿਆ, ਅੰਦਰਲਾ ਬਾਹਰ ਆ ਗਿਆ ਨੇਤਰਾਂ ਰਾਹੀਂ, ਬੈਰਾਗ ਦਾ ਜਲ ਵਹਿ ਤੁਰਿਆ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਇਹ ਸਾਈਂ ਲੋਕਾਂ ਨੂੰ ਸੋਭਾ ਨਹੀਂ ਦਿੰਦਾ, ਰੋਣਾ ਸੰਸਾਰੀਆਂ ਦਾ ਕੰਮ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿਤੇ ਸਵਾਲ ਆਇਆ ਸੀ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੁੱਛਿਆ ਸੀ ਕਿ ਸਤਿਗੁਰੂ ਇਹ ਤੁਕ ਕਹਿਣ ਨੂੰ ਆ ਕਿ ਹੈ ਵੀ? ਸਤਿਗੁਰੂ ਮਹਾਰਾਜ ਕਹਿੰਦੇ, ਅੱਜ ਵਿੱਚ ਅਗਨੀ ਆਪ ਜਲਾਈ ਕਰਕੇ ਵਿਖਾ ਰਹੇ ਆ, ਤਨ ਮਨ ਕਾਟ ਕਾਟ ਸਭ ਅਰਪੀ ਮੇਰੇ ਸਿੱਖ ਕਰਕੇ ਵਿਖਾਉਣਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ। ਵੇਖੀਏ ਜਦੋਂ ਤਵਾ ਤਪਦਾ ਹੈ, ਪ੍ਰਸ਼ਾਦਾ ਲਾਹੁੰਦਿਆਂ ਕਿਤੇ ਤਵੇ ਤੇ ਉਂਗਲ ਲੱਗ ਜਾਵੇ, ਤੜਫ ਉੱਠਦੇ ਆਪਾਂ, ਇੱਕਦਮ ਮਾਸ ਸੜ ਜਾਂਦਾ, ਮਾਸ ਲਹਿ ਜਾਂਦਾ ਹੈ। ਸਤਿਗੁਰੂ ਮਹਾਰਾਜ ਦਾ ਸਰੀਰ ਵੇਖੀਏ, ਉਬਲਦੀ ਦੇਗ ਵਿੱਚ, ਤਪਦੀ ਹੋਈ ਲਾਲ ਕੜਾਹੀ ਵਿੱਚ, ਅੱਜ ਤਪਦੀ ਹੋਈ ਤੱਤੀ ਤਵੀ ਤੇ ਬੈਠੇ ਵੀ ਕਹਿ ਰਹੇ ਨੇ, ਉਲਾਹਣੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਜਾਸਾ ਦੇ ਕਾਨੂੰਨ ਦਾ ਇੱਕ ਇਹ ਵੀ ਕਾਨੂੰਨ ਹੈ ਕਿ ਗਰਮ ਅਗਨ ਦੇ ਵਿੱਚ ਤੌਣ ਤੋਂ ਬਾਅਦ ਠੰਡੇ ਪਾਣੀ ਦੇ ਵਿੱਚ ਰੱਖਣਾ। ਉਸ ਵੇਲੇ ਰਾਵੀ ਦਰਿਆ ਦਾ ਇੱਕ ਵਹਿਣ ਲਾਹੌਰ ਦੇ ਕਿਲ੍ਹੇ ਦੇ ਕੋਲ ਦੀ ਵਗਦਾ ਸੀ। ਰਾਵੀ ਦਰਿਆ ਪਹਾੜ ਦੇ ਵਿੱਚ ਉਹ ਬਰਫ਼ ਦਾ ਪਿਘਲਿਆ ਹੋਇਆ ਪਾਣੀ ਆਉਂਦਾ, ਭਾਵੇਂ ਗਰਮੀ ਦੀ ਰੁੱਤ ਹੈ, ਪਰ ਸੰਗਤ ਜੀ ਬਰਫ਼ ਦਾ ਪਾਣੀ ਹੋਣ ਕਰਕੇ ਅਤ ਸੀਤਲ ਸੀ। ਭਾਈ ਰਤਨ ਸਿੰਘ ਜੀ ਭੰਗੂ ਲਿਖਦੇ ਆ ਕਿ ਗੁਰੂ ਅਰਜਨ ਦਰਿਆਏ ਨਾ ਬੋੜਿਓ, ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦਰਿਆ ਵਿੱਚ ਰੋੜਿਆ ਨਹੀਂ ਗਿਆ। ਭਾਈ ਸੰਤੋਖ ਸਿੰਘ ਨੇ ਭਾਵੇਂ ਕੁਝ ਹੋਰ ਤਰ੍ਹਾਂ ਲਿਖਿਆ, ਇੱਥੇ ਵਖਰੇਵੇਂ ਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਤਸਵੀਆਂ ਨੇ। ਇਉਂ ਗੁਰਸੰਗਤ ਜੀ ਬੇਅੰਤ ਤਸੀਹੇ ਦੇ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣੀ ਭਾਵਨਾ ਅਨੁਸਾਰ, ਸਰਧਾ ਅਨੁਸਾਰ ਕੋਈ ਬਾਣੀ ਪੜ੍ਹ ਕੇ, ਕੋਈ ਨਾਮ ਜਪ ਕੇ, ਕੋਈ ਸੇਵਾ ਕਰਕੇ, ਕੋਈ ਲੰਗਰ ਲਾ ਕੇ, ਕੋਈ ਜਲ ਛਕਾ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਹੇ ਹਨ। ਸਤਿਗੁਰੂ ਜੀ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਸਤਿਗੁਰੂ ਜੀ ਦੀਆਂ ਸਿੱਖਿਆਵਾਂ, ਬਖਸ਼ਿਸ਼ਾਂ ਹਰ ਗੁਰਸਿੱਖ ਦੇ ਹਰ ਹਿਰਦੇ ਵਿੱਚ ਸਤਿਗੁਰੂ ਮਹਾਰਾਜ ਵਸਾਉਣ। ਨਾਮ ਬਾਣੀ ਦਾ ਪਹਿਰਾ ਹਰ ਗੁਰਸਿੱਖ ਦੇ ਘਰ ਵਿੱਚ, ਹਰ ਹਿਰਦੇ ਵਿੱਚ ਸਤਿਗੁਰੂ ਨਾਮ ਦੀ ਬਖਸ਼ਿਸ਼ ਕਰਨ।